ਸਰਕਾਰ ਅਤੇ ਬੱਸ ਕੱਚੇ ਮੁਲਾਜ਼ਮਾਂ ਦੀ ਰੇੜਕਾ ਜਿਹੜਾ ਉਹ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਅੱਜ ਜਿਹੜੀ ਹੜਤਾਲ ਹੈ PRTC PUNBUS ਦੀ, ਚੌਥੇ ਦਿਨ ਕੱਚੇ ਮੁਲਾਜ਼ਮਾਂ ਦੀ ਜਿਹੜੀ ਆ ਉਹ ਦਾਖਲ ਹੋ ਗਈ ਆ। ਭਾਵੇਂ ਬੀਤੇ ਦਿਨ ਸਰਕਾਰ ਤੇ ਮੁਲਾਜ਼ਮਾਂ ਦੇ ਵਿੱਚ ਇੱਕ ਮੀਟਿੰਗ ਹੋਈ ਸੀ, ਲੇਕਿਨ ਇਹ ਮੀਟਿੰਗ ਦਾ ਜਿਹੜਾ ਪੂਰਾ ਹੱਲ ਜਿਹੜਾ ਨਹੀਂ ਨਿਕਲ ਸਕਿਆ, ਕਿਉਂਕਿ ਪਹਿਲਾਂ ਖਬਰਾਂ ਆ ਰਹੀਆਂ ਸੀਗੀਆਂ ਚੱਲ ਕੇ ਵੀ ਹੜਤਾਲ ਨੂੰ ਖਤਮ ਕਰ ਦਿੱਤਾ ਗਿਆ, ਲੇਕਿਨ ਯੂਨੀਅਨ ਦੇ ਆਗੂ ਜਿਹੜੇ ਫੇਰ ਹੈ ਉਹ ਅੜ ਕੇ ਜਿਹੜੇ ਬੈਠੇ ਆ ਵੀ ਉਹਨਾਂ ਨੇ ਕਿਹਾ ਵੀ ਪਹਿਲਾਂ ਜਿਹੜੀਆਂ ਸਾਡੀਆਂ ਮੰਗਾਂ ਉਹ ਪੂਰੀ ਤਰ੍ਹਾਂ ਜਿਹੜੀਆਂ ਮੰਨੀਆਂ ਜਾਣ ਤੇ ਉਸ ਤੋਂ ਬਾਅਦ ਹੀ ਅਸੀਂ ਜਿਹੜਾ ਬੱਸਾਂ ਨੂੰ ਜਿਹੜਾ ਚਲਾਵਾਂਗੇ। ਇਸ ਰੇੜਕੇ ਦਾ ਜਿਹੜਾ ਖਮਿਆਜਾ ਹੈਗਾ, ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਸਵਾਰੀਆਂ ਜਿਹੜੀਆਂ ਭੁਗਤਣੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ, ਕਿਉਂਕਿ ਸਵਾਰੀਆਂ ਜਿਹੜੀਆਂ ਇੱਥੇ ਘੰਟੋ ਘੰਟੇ ਜਿਹੜਾ ਇੰਤਜ਼ਾਰ ਜਿਹੜੀਆਂ ਕਰਦੀਆਂ, ਲੇਕਿਨ ਬੱਸਾਂ ਜਿਹੜੀਆਂ ਇੱਥੇ ਨਹੀਂ ਆ ਰਹੀਆਂ, ਜੋ ਦਿਖਾਉਂਦਾ ਵੀ ਕਿਸ ਤਰ੍ਹਾਂ ਜਿਹੜੇ ਯਾਤਰੀ ਹੈਗੇ ਫਿਰੋਜ਼ਪੁਰ ਬੱਸ ਅੱਡੇ ਤੇ ਉਹ ਖੱਜਲ ਖੁਆਰ ਜਿਹੜੇ ਹੁੰਦੇ ਹੋਏ ਸਾਫ਼ ਤੌਰ ਤੇ ਉਹ ਦਿਖਾਈ ਦੇ ਰਿਹਾ। ਇਹਨਾਂ ਹਾਲਾਤਾਂ ਦੇ ਵਿੱਚ ਸਮਝ ਸਕਦੇ ਹੋ ਵੀ ਜਿਨ੍ਹਾਂ ਨੇ ਸਫ਼ਰ ਕਰਨਾ, ਦੂਰ ਦਹਾਕਿਆਂ ਦੇ ਵਿੱਚ ਜਾਣਾ, ਉਹਨਾਂ ਨੂੰ ਕਾਫੀ ਜਿਹੜੀਆਂ ਮੁਸ਼ਕਲ ਆਉਂਦੀਆਂ, ਕਿਉਂਕਿ ਕਈਆਂ ਨੇ ਆਪਣੇ ਜ਼ਰੂਰੀ ਕੰਮਾਂ ਵਾਸਤੇ ਜਾਣਾ ਹੁੰਦਾ, ਕਈ ਬੱਚਿਆਂ ਨੇ ਕਾਲਜ ਜਾਣਾ ਹੁੰਦਾ, ਉਹਨਾਂ ਨੂੰ ਵੱਡੀਆਂ ਮੁਸ਼ਕਲ ਆ ਰਹੀਆਂ, ਜਿਨ੍ਹਾਂ ਕੋਲ ਆਪਣੇ ਆਪਣੇ ਜਿਹੜੇ ਸਾਧਨ ਹੈ ਉਹ ਜਿਹੜੇ ਨਹੀਂ ਮੌਜੂਦ ਹੈਗੇ, ਜਿਸ ਕਰਕੇ ਲੋਕਾਂ ਦੀਆਂ ਵੱਡੀਆਂ ਮੁਸ਼ਕਲਾਂ ਦੇਖਣ ਨੂੰ ਮਿਲਦੀਆਂ ਪਈਆਂ। ਇੱਥੇ ਇਹ ਗੱਲ ਕਰਦੇ ਆ, ਭਾਜੀ, ਹੜਤਾਲ ਕਰਕੇ ਕਿੰਨਾ ਕੁ ਫਰਕ ਪੈ ਰਿਹਾ?
ਬਹੁਤ ਫਰਕ ਪੈ ਰਿਹਾ ਜੀ। ਰੋਡਵੇਜ ਦਾ ਵੀ ਨੁਕਸਾਨ ਹੈ ਬਹੁਤ ਜ਼ਿਆਦਾ ਤੇ ਸਵਾਰੀਆਂ ਪਾਗਲ ਹੋਈਆਂ ਪਈਆਂ, ਕਦੀ ਸ਼ਹਿਰ, ਕਦੀ ਸ਼ਹਿਰ, ਕਦੀ ਸ਼ਹਿਰ, ਕਦੀ ਸ਼ਹਿਰ। ਇਹਨਾਂ ਨੂੰ ਖਤਮ ਕਰਨੀ ਚਾਹੀਦੀ ਹੈ। ਜੋ ਮੰਗਾਂ ਜਾਇਜ਼ ਹੈ, ਉਹ ਮੰਨ ਲੈਣੀ ਚਾਹੀਦੀ। ਕਿਲੋਮੀਟਰ ਸਕੀਮ ਨਹੀਂ ਪਾਉਣੀ ਚਾਹੀਦੀ।
ਚਾਰ ਚੌਥਾ ਦਿਨ ਹੋ ਗਿਆ ਜਿਹੜਾ ਹੜਤਾਲ ਦਾ, ਚੌਥੇ ਦਿਨ ਵਿੱਚ ਦਾਖਲ ਹੋ ਗਈ ਹੈ। ਤੁਸੀਂ ਸਮਝਦੇ ਹੋ ਵੀ ਸਵਾਰੀਆਂ ਦਾ ਬਹੁਤ ਵੱਡਾ ਨੁਕਸਾਨ ਹੈ?
ਨੁਕਸਾਨ ਹੈ, ਸਰਕਾਰ ਆਪਦਾ ਨੁਕਸਾਨ ਆਪ ਕਰਦੀ ਪਈ ਹੈ। ਹਰ ਮਹਿਕਮੇ ਨੂੰ ਥੱਲੇ ਲਾਈ ਜਾਂਦੀ ਹੈ ਸਰਕਾਰ।
ਤੁਸੀਂ ਦੇਖ ਸਕਦੇ ਹੋ ਵੀ ਲੋਕ ਜਿਹੜੇ ਆ ਕਾਫੀ ਖੱਜਲ ਖੁਆਰ ਹੁੰਦੇ ਦਿਖਾਈ ਦੇ ਰਹੇ ਆ। ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਵੀ ਆਖਿਰ ਉਹਨਾਂ ਦੇ ਮਨਾਂ ਦੇ ਵਿੱਚ ਕੀ ਸੋਚ ਹੈ ਇਸ ਹੜਤਾਲ ਨੂੰ ਲੈ ਕੇ ਤੇ ਕਿੰਨੀਆਂ ਪਰੇਸ਼ਾਨੀਆਂ ਜਿਹੜੀਆਂ ਉਠਾਉਣੀਆਂ ਪੈ ਰਹੀਆਂ। ਵੀਰੇ, ਕਿੰਨੀਆਂ ਕੁ ਸ਼ਾ- ਮੁਸ਼- ਪਰੇਸ਼ਾਨੀਆਂ ਨੇ?
ਸਰ, ਮੁਸ਼ਕਲਾਂ ਤੇ ਬਹੁਤ ਆ। ਹੁਣ ਗਾੜੀ ਸਰਕਾਰ ਨੂੰ ਇਹ ਬਾਰੇ ਸੋਚਣਾ ਚਾਹੀਦਾ ਵਾ ਕਿ ਇਹ ਜਿਹੜੀ ਛੇਤੀ ਤੋਂ ਛੇਤੀ ਇਹਦੇ ਤੇ ਮਸਲਾ ਲਿਆ ਜਾਵੇ ਜਾਂ ਕਿ ਉਹ ਆਮ ਮੁਸ਼ਕਲਾਂ ਆਮ ਪਬਲਿਕ ਨੂੰ ਨਾ ਆਉਣ।
ਅੱਜ ਚੌਥੇ ਦਿਨ ਹੜਤਾਲ ਹੈਗੀ ਆ, ਚੌਥੇ ਦਿਨ ਸਵਾਰੀਆਂ ਦੇਖਦੇ ਆ ਵੀ ਬੱਸ ਅੱਡੇ ਦੇ ਵਿੱਚ ਜਿਹੜੀਆਂ ਖੱਜਲ ਖੁਆਰ ਹੋ ਰਹੀਆਂ, ਆਉਂਦੀਆਂ ਕੋਈ ਮੁੜ ਜਾਂਦੀਆਂ, ਉਹਦਾ ਜਿਹੜਾ ਸਾਰਾ ਅਸਰ ਜਿਹੜਾ ਉਹ ਸਵਾਰੀਆਂ ਤੇ ਪੈਂਦਾ ਹੜਤਾਲ ਦਾ ਦਿਖਾਈ ਦੇ ਰਿਹਾ।
ਹਾਂਜੀ ਹਾਂਜੀ ਬਹੁਤ ਜ਼ਿਆਦਾ ਮੁਸ਼ਕਲ ਹੋ ਰਹੀ ਆ ਜੀ।
ਉਧਰ ਦਿਖਦੇ ਨਹੀਂ।
ਕੀ ਕਰ ਸਕਦੇ ਹਾਂ ਹੁਣ ਗਾੜੀ ਸਰਕਾਰ ਨੂੰ ਸੋਚਣਾ ਚਾਹੀਦਾ, ਆਮ ਪਬਲਿਕ ਬਾਰੇ ਕੋਈ ਸੋਚਦਾ ਨਹੀਂ।
ਲੋਕਾਂ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਰੋਸ਼ ਹੈਗਾ, ਗੁੱਸਾ ਹੈਗਾ, ਉਹ ਜਿਹੜਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਜਿਹੜੇ ਮੁਲਾਜ਼ਮਾਂ ਦੀ ਜਿਹੜੀ ਹੜਤਾਲ ਹੈ ਉਹਦਾ ਸਾਫ਼-ਸਾਫ਼ ਅਸਰ ਜਿਹੜਾ ਉਹ ਲੋਕਾਂ ਤੇ ਪੈਂਦਾ ਦਿਖਾਈ ਦੇ ਰਿਹਾ। ਚੌਥੇ ਦਿਨ ਦੇ ਵਿੱਚ ਜਿਹੜੀ ਹੜਤਾਲ ਹੈ ਉਹ ਦਾਖਲ ਹੋ ਚੁੱਕੀ ਆ। ਖਾਸ ਤੌਰ ਤੇ ਬੀਬੀਆਂ ਨੂੰ ਬੜੀਆਂ ਮੁਸ਼ਕਲ ਆ ਰਹੀਆਂ, ਕਿਉਂਕਿ ਬੀਬੀਆਂ ਜ਼ਿਆਦਾਤਰ ਜਿਹੜੀਆਂ ਵੀ ਉਹ ਕਹਿ ਸਕਦੇ ਆ ਵੀ ਆਧਾਰ ਕਾਰਡ ਤੇ ਸਫ਼ਰ ਕਰਦੀਆਂ। ਹੁਣ ਉਹਨਾਂ ਦੇ ਆਧਾਰ ਕਾਰਡ ਜਿਹੜੇ ਆ ਉਹ ਪ੍ਰਾਈਵੇਟ ਬੱਸਾਂ ਵਿੱਚ ਨਹੀਂ ਚੱਲਦੇ, ਕਿਉਂਕਿ ਇੱਕਾ ਦੁੱਕਾ ਜਿਹੜੀਆਂ ਪ੍ਰਾਈਵੇਟ ਬੱਸਾਂ ਦੇ ਵਿੱਚ ਜਿਹੜੀ ਆ ਵੀ ਉਹ ਮ, ਬੱਸਾਂ ਜਿਹੜੀਆਂ ਚੱਲਦੀਆਂ ਹੋਈਆਂ ਉਹ ਜ਼ਰੂਰ ਦਿਖਾਈ ਦੇ ਰਹੀਆਂ, ਲੇਕਿਨ ਸਰਕਾਰੀ ਬੱਸਾਂ ਨਾ ਹੋਣ ਕਰਕੇ ਬੀਬੀਆਂ ਨੂੰ ਵੱਡੀਆਂ ਮੁਸ਼ਕਲਾਂ ਦਾ ਉਹ ਸਾਹਮਣਾ ਕਰਨਾ ਪੈਂਦਾ। ਵੈਸੇ ਮਾਤਾ ਜੀ ਖੜੇ, ਇਹਨਾਂ ਨਾਲ ਗੱਲਬਾਤ ਅਸੀਂ ਕਰਦੇ ਹਾਂ, ਪੁੱਛਦੇ ਹਾਂ ਵੀ ਇਹਨਾਂ ਨੂੰ ਕਿੰਨੀਆਂ ਕੁ ਜਿਹੜੀਆਂ ਮੁਸ਼ਕਲ ਆ ਰਹੀਆਂ ਵੀ ਜਿਹੜਾ ਉਹ ਸਾਹਮਣਾ ਜਿਹੜਾ ਕਰਨਾ। ਮਾਤਾ ਜੀ, ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜੀ ਜੇ ਬੱਸਾਂ ਨਹੀਂ ਚੱਲ ਰਹੀਆਂ ਨੇ?
ਅਸੀਂ ਤਾਂ ਵੀਰ ਉਧਰੋਂ ਆਏ ਆ ਆਪਣੇ ਧਰਮਕੋਟ ਵੱਲੋਂ।
ਜੀ।
ਕੱਲ੍ਹ ਬਹੁਤ ਲੇਟ ਬੱਸ ਮਿਲੀ ਸਾਨੂੰ।
ਹੂੰ ਵੀ ਜਿਹੜੀ ਪ੍ਰਾਈਵੇਟ ਬੱਸਾਂ ਮਾਤਾ ਜੀ ਚੱਲਦੀਆਂ ਪਈਆਂ, ਲੇਕਿਨ ਸਰਕਾਰੀ ਬੱਸਾਂ ਨਹੀਂ ਚੱਲਦੀਆਂ ਪਈਆਂ, ਸਮਝਦੇ ਵੀ ਉਸ ਕਰਕੇ ਸਾਰੀ ਦੇਰੀ ਹੋ ਰਹੀ ਹੈ ਜੀ?
ਬਹੁਤ ਮੁਸ਼ਕਲ 'ਚ ਹੀ ਆਏ ਹਾਂ। ਹਾਂ, ਉਸੇ ਕਰਕੇ ਹੋ ਰਹੀ ਆ ਵੀ ਉਹ ਫਿਰ ਅੱਡੇ ਅੱਡੇ ਤੇ ਰੋਕਦੇ ਆ ਤੇ ਸਰਕਾਰੀ ਰੋਕਦੇ ਨਹੀਂ।
ਹੂੰ
ਵਧੀਆ ਸੀ।
ਹੂੰ
ਹਾਂ, ਇਹ ਤਾਂ ਬਹੁਤ ਫਰਕ ਪੈਂਦਾ ਸਰਕਾਰੀ ਦਾ ਤੇ ਪ੍ਰਾਈਵੇਟ ਦਾ।
ਕਿੰਨਾ ਕੁ ਇੰਤਜ਼ਾਰ ਕਰਨਾ ਪੈਂਦਾ ਜੀ?
ਬਹੁਤ ਆਪ ਕਿੰਨੀ ਚਿਰ ਦੇ ਬੈਠੇ, ਅੱਧੇ ਘੰਟਾ ਹੋ ਗਿਆ ਸਾਨੂੰ ਬੈਠਿਆਂ ਨੂੰ। ਉਹ ਤੇ ਮਿੰਟਾਂ ਮਿੰਟੀ ਚੱਲ ਜਾਂਦੀਆਂ, ਮਿੰਟਾਂ ਮਿੰਟੀ ਲੈ ਜਾਂਦੇ, ਬਹੁਤ ਫਰਕ ਪੈਂਦਾ।
ਮਤਲਬ ਇੱਕ ਹੋਰ ਵੀ ਜਿਹੜੀ ਚੀਜ਼ ਦਾ ਫਰਕ ਪੈਂਦਾ ਵੀ ਕਈ ਜਿਹੜੇ ਬੀਬੀਆਂ ਨੇ ਆਧਾਰ ਕਾਰਡ ਦੀ ਵਰਤੋਂ ਕਰਨੀ ਹੁੰਦੀ ਆ, ਉਹ ਸਰਕਾਰ ਨੇ ਜਿਹੜੀ ਉਹਨਾਂ ਨੂੰ ਸਹੂਲਤ ਦਿੱਤੀ ਹੋਈ ਹੈ, ਉਹ ਬੀਬੀਆਂ ਨੂੰ ਵੀ ਕਾਫੀ ਫਰਕ ਪੈਂਦਾ ਜੀ।
ਨਹੀਂ, ਇਹ ਨਹੀਂ ਕੋਈ ਫਰਕ ਹੈਗਾ। ਅੱਗੇ ਆਪਾਂ ਲਾ ਕੇ ਜਾਂਦੇ, ਹੋਰ ਸਰਕਾਰਾਂ ਕੰਮ ਕਰਨ, ਆਧਾਰ ਕਾਰਡ ਦੀ ਕਿਹੜੀ ਗੱਲ ਹੈ?
ਹੂੰ
ਆਧਾਰ ਕਾਰਡ ਦੀ ਕੋਈ ਮੁਸ਼ਕਲ ਨਹੀਂ, ਆਪਣੇ ਬੱਚਿਆਂ ਨੂੰ ਨੌਕਰੀਆਂ ਦੇਣ, ਹੋਰ ਮੁਸ਼ਕਲਾਂ ਪੂਰੀਆਂ ਕਰਨ।
ਹੂੰ
ਆਧਾਰ ਕਾਰਡ ਹੁਣ ਬੰਦ ਕਰ।
ਵੀ ਕਹਿ ਸਕਦੇ ਵੀ ਬੱਸਾਂ ਚੱਲਣੀਆਂ ਚਾਹੀਦੀਆਂ।
ਹਾਂ, ਬੱਸਾਂ ਚੱਲਣੀਆਂ ਚਾਹੀਦੀਆਂ, ਆਧਾਰ ਕਾਰਡ ਦੀ ਕੋਈ ਜ਼ਰੂਰੀ ਨਹੀਂ।
ਵੀ ਕਹਿ ਸਕਦੇ ਹਾਂ ਬੱਸਾਂ ਜਿਹੜੀਆਂ ਚੱਲਣੀਆਂ ਚਾਹੀਦੀਆਂ, ਜਿਹੜੀਆਂ ਮੁਸ਼ਕਲਾਂ ਨੂੰ ਜਿਹੜਾ ਲੋਕਾਂ ਨੂੰ ਜਿਹੜਾ ਵੀ ਉਹ ਪੇਸ਼ ਆ ਰਹੀ ਹੈ, ਖਾਸ ਤੌਰ ਤੇ ਘੱਟੋ ਘੱਟ ਜਿਹੜਾ ਇੰਤਜ਼ਾਰ ਕਰਨਾ ਪੈ ਰਿਹਾ, ਉਹ ਵੀ ਜਿਹੜੇ ਹਾਲਾਤ ਆ ਉਹ ਦੇਖਣ ਨੂੰ ਮਿਲਦੇ ਪਏ ਆ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਕਈ ਲੋਕ ਜਿਹੜੇ ਆ ਬੱਸਾਂ ਦਾ ਇੰਤਜ਼ਾਰ ਕਰਦੇ ਪਏ ਆ, ਕਿਉਂਕਿ ਉਹਨਾਂ ਨੂੰ ਉਹਨਾਂ ਨੂੰ ਹੁੰਦਾ ਵੀ ਜਿਹੜੀ ਬੱਸ ਜਲਦੀ ਮਿਲੇ ਤੇ ਆਪਣੇ ਜਿਹੜਾ ਸਫ਼ਰ ਤੈਅ ਕਰਨਾ ਉੱਥੇ ਮੰਜ਼ਿਲ ਤੇ ਪਹੁੰਚਣ, ਲੇਕਿਨ ਇਹਨਾਂ ਹਾਲਾਤਾਂ ਵਿੱਚ ਫਿਰ ਉਹ ਕਿਸ ਤਰ੍ਹਾਂ ਆਪਣੀ ਮੰਜ਼ਿਲ ਤੇ ਜਿਹੜਾ ਉਹ ਪਹੁੰਚ ਸਕਦੇ ਆ, ਇਹ ਜਿਹੜੀ ਇੱਕ ਸੋਚਣ ਵਾਲੀ ਗੱਲ ਜ਼ਰੂਰ ਬਣੀ ਹੋਈ ਹੈ। ਭਾਜੀ, ਹੜਤਾਲ ਦਾ ਕਿੰਨਾ ਕੁ ਅਸਰ ਨਜ਼ਰ ਆ ਰਿਹਾ?
क्या हुआ जी?
ਹੜਤਾਲ ਹੈ, ਬੱਸਾਂ ਸਰਕਾਰੀ ਨਹੀਂ ਆ ਰਹੀਆਂ, ਫਰਕ ਪੈ ਰਿਹਾ ਕੁਛ?
नहीं, मैं तो अभी बाहर से आया हूँ, दिल्ली से आया अभी, मालूम नहीं हमको कुछ बारे में।
ਅੱਛਾ ਜੀ, ਅੱਛਾ ਜੀ, ਆਪਕੋ ਪਤਾ ਨਹੀਂ।
हम्म।
ਕੁਝ ਲੋਕ ਜਿਹੜੇ ਬਾਹਰੋਂ ਆਏ ਆ, ਉਹਨਾਂ ਵਿਚਾਰਿਆਂ ਨੂੰ ਹਜੇ ਤੱਕ ਇਹ ਨਹੀਂ ਪਤਾ ਵੀ ਹੜਤਾਲ ਹੈਗੀ ਕਿ ਨਹੀਂ ਹੈਗੀ, ਲੇਕਿਨ ਉਹ ਬੱਸਾਂ ਦਾ ਇੰਤਜ਼ਾਰ ਜ਼ਰੂਰ ਕਰਦੇ ਪਏ ਆ, ਲੇਕਿਨ ਬੱਸਾਂ ਜਿਹੜੀਆਂ ਇੱਥੇ ਸਰਕਾਰੀ ਨਹੀਂ ਪਹੁੰਚਦੀਆਂ ਦਿਖਾਈ ਦੇ ਰਹੀਆਂ। ਭਾਜੀ, ਜਿਹੜੀਆਂ ਬੱਸਾਂ ਨਹੀਂ ਆ ਰਹੀਆਂ ਉਹਦੇ ਕਰਕੇ ਕੀ ਫਰਕ ਹੈ?
ਫਰਕ ਹੈ, ਪਰੇਸ਼ਾਨੀ ਬਹੁਤ ਹੋ ਰਹੀ ਹੈ ਜਿੰਨੀ ਬੱਸਾਂ ਨਾਲ।
ਹੂੰ ਕਿੰਨੀ ਕੁ ਦੇਰ ਤੋਂ ਇੰਤਜ਼ਾਰ ਕਰਦੇ ਪਏ ਹੋ?
ਹਮ ਦੋ ਘੰਟੇ ਹੋ ਗਏ।
ਫਿਰ ਕੋਈ ਲੱਗਦਾ ਵੀ ਕੋਈ ਹੋਰ ਸਾਧਨ ਤੁਹਾਨੂੰ ਦੇਖਣਾ ਪਵੇਗਾ ਵੀ ਮਤਲਬ ਮੰਜ਼ਿਲ ਤੇ ਆਪਣੀ ਪਹੁੰਚਣ ਵਾਸਤੇ, ਕਿਉਂਕਿ ਜਿੱਥੇ ਤੁਸੀਂ ਜਾਣਾ ਉੱਥੇ ਪਹੁੰਚਣਾ ਦਾ ਜ਼ਰੂਰੀ ਹੁੰਦਾ।
ਕੋਈ ਗੱਲ ਨਹੀਂ ਜੀ, ਹੁਣ ਫਿਰ ਟਾਈਮ ਤਾਂ ਲੱਗੂਗਾ, ਹੁਣ ਫਿਰ ਆਊਗੀ।
ਵੀ ਕਹਿ ਸਕਦੇ ਵੀ ਲੋਕ ਵੀ ਜਿਹੜੇ ਆ ਉਹ ਕੀ ਕਰਨ, ਕਿਉਂਕਿ ਜਦੋਂ ਸਰਕਾਰੀ ਬੱਸਾਂ ਨਹੀਂ ਚੱਲਦੀਆਂ ਉਹਦਾ ਅਸਰ ਤਾਂ ਸਾਫ਼ ਤੌਰ ਤੇ ਦੇਖਣ ਨੂੰ ਮਿਲਦਾ ਪਿਆ, ਲੇਕਿਨ ਜਿਹੜੀਆਂ ਪ੍ਰਾਈਵੇਟ ਬੱਸਾਂ ਹੈਗੀਆਂ ਇੱਕਾ ਦੁੱਕਾ ਉਹ ਤੁਹਾਨੂੰ ਜਿਹੜੀਆਂ ਦਿਖਾ ਰਹੇ ਆ ਵੀ ਜਿਹੜੀਆਂ ਅੱਡੇ ਤੇ ਲੱਗੀਆਂ ਹੋਈਆਂ, ਕੋਈ ਵੀ ਜਿਹੜੀ ਬੱਸ ਅੱਡੇ ਤੇ ਜਿਹੜੀ ਸਰਕਾਰੀ ਬੱਸ ਜਿਹੜੀ ਆ P R T C PUNBUS ਉਹ ਲੱਗੀ ਹੋਈ ਦਿਖਾਈ ਨਹੀਂ ਦੇ ਰਹੀ। ਪੂਰਾ ਜਿਹੜਾ ਅਮ, ਅਹ, ਸ- ਜਿਹੜਾ ਹੈਗਾ ਵੀ ਵੀ ਕਹਿ ਸਕਦੇ ਆ ਵੀ ਅੱਡਾ ਹੈਗਾ ਪੂਰੀ ਤਰ੍ਹਾਂ ਜਿਹੜਾ ਉਹ ਖਾਲੀ ਨਜ਼ਰ ਆ ਰਿਹਾ, ਜਿਸ ਕਰਕੇ ਵੀ ਲੋਕਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਬਣੀਆਂ ਹੋਈਆਂ ਤੇ ਲੋਕ ਚਾਹੁੰਦੇ ਆ ਇਹ ਹੜਤਾਲ ਜਲਦੀ ਤੋਂ ਜਲਦੀ ਜਿਹੜੀ ਆ ਬੰਦ ਹੋਣੀ ਚਾਹੀਦੀ ਹੈ ਤਾਂ ਜੋ ਲੋਕਾਂ ਨੂੰ ਵੀ ਜਿਹੜਾ ਸੁੱਖ ਦਾ ਸਾਹ ਮਿਲ ਸਕੇ। ਲੇਕਿਨ ਅਜੇ ਤੱਕ ਵੀ ਯੂਨੀਅਨ ਦੇ ਜਿਹੜੇ ਆਗੂ ਹੈਗੇ ਨੇ, ਜਿਹੜੇ ਨੇ ਮੁਲਾਜ਼ਮ ਜਿਹੜੇ ਹੈਗੇ ਨੇ, ਜਿਹੜੇ ਹੜਤਾਲ ਤੇ ਬੈਠੇ ਨੇ, ਉਹ ਤੇ ਸਰਕਾਰ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਨਾਲ ਸਹਿਮਤੀ ਜਿਹੜੀ ਆ ਕੱਲ੍ਹ ਖਬਰ ਆਈ ਸੀਗੀ ਕਿ ਉਹ ਬਣਦੀ ਹੋਈ ਸਾਫ਼ ਦਿਖਾਈ ਦਿੱਤੀ, ਲੇਕਿਨ ਕਾਫੀ ਜਿਹੜੀਆਂ ਹਜੇ ਵੀ ਉਹ ਗੱਲਾਂ ਹੈਗੀਆਂ ਵੀ ਜਿਹੜੇ ਕਰਕੇ ਮੁਲਾਜ਼ਮਾਂ ਨੇ ਜਿਹੜੀ ਹੜਤਾਲ ਨੂੰ ਜਿਹੜਾ ਖਤਮ ਨਹੀਂ ਕੀਤਾ ਤੇ ਉਹਨਾਂ ਦਾ ਕਹਿਣਾ ਵੀ ਜਿੰਨਾ ਚਿਰ ਉਹਨਾਂ ਦੀ ਜਿਹੜੀਆਂ ਮੰਗਾਂ ਪੂਰੀ ਤਰ੍ਹਾਂ ਮੰਨੀਆਂ ਨਹੀਂ ਜਾਂਦੀਆਂ ਉਨੀ ਦੇਰ ਤੱਕ ਜਿਹੜੀ ਇਹ ਹੜਤਾਲ ਜਿਹੜੀ ਉਹ ਜਾਰੀ ਰਹੇਗੀ ਤੇ ਇਹਦਾ ਜਿਹੜਾ ਖਮਿਆਜਾ ਜਿਹੜਾ ਹੈਗਾ ਉਹ ਆਮ ਲੋਕਾਂ ਨੂੰ ਭੁਗਤਣਾ ਪਵੇਗਾ, ਕਿਉਂਕਿ ਲੋਕ ਜਿਹੜੇ ਆ ਜਿਨ੍ਹਾਂ ਨੇ ਸਫ਼ਰ ਰੋਜ਼ਾਨਾ ਕਰਨਾ ਹੁੰਦਾ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਹੜਤਾਲ ਕਾਰਨ ਲੋਕਾਂ ਨੂੰ ਬੱਸਾਂ ਜਿਹੜੀਆਂ ਬੜੀ ਦੇਰੀ ਦੇ ਨਾਲ ਮਿਲਦੀਆਂ, ਜਿੱਥੇ ਵੀ ਉਹਨਾਂ ਨੇ ਜਾਣਾ ਉਹ ਮੰਜ਼ਿਲ ਤੇ ਜਲਦੀ ਉਹ ਤੈਅ ਨਹੀਂ ਕਰ ਪਾਉਂਦੇ। ਭਾਜੀ, ਕੀ ਨਜ਼ਰ ਆਉਂਦਾ ਜੀ ਹੜਤਾਲ ਕਰਕੇ ਅਸਰ ਬੱਸਾਂ ਦਾ?
ਆਹ ਤਾਂ ਨਜ਼ਰ ਤਾਂ ਹੁੰਦਾ ਹੀ ਹੁਣ, ਔਖਾ ਹੀ ਹੋ ਗਿਆ ਉਹਨਾਂ ਦੇ ਤਾਂ ਵੀ ਪਰੇਸ਼ਾਨ ਹੁੰਦੀਆਂ ਸਵਾਰੀਆਂ।
ਹੂੰ ਤੁਸੀਂ ਕਿੰਨੀ ਕੁ ਦੇਰ ਤੋਂ ਇੰਤਜ਼ਾਰ ਕਰਦੇ ਪਏ ਹੋ?
ਮੈਨੂੰ ਹੋਏ ਪੰਦਰਾਂ ਕੁ ਮਿੰਟ ਆਏ।
ਓਕੇ।
ਮੈਂ ਜਗਰਾਉਂ ਜਾਣਾ।
ਅੱਛਾ,
ਹਾਂਜੀ।
ਤੇ ਤੁਹਾਨੂੰ ਪਤਾ ਨਹੀਂ ਸੀ ਭਾਜੀ ਵੀ ਚਾਰ ਦਿਨ ਹੋ ਗਏ ਹੜਤਾਲ ਚੱਲਦੀ ਪਈ ਆ, ਫਿਰ ਤੁਸੀਂ ਪਤਾ?
ਪਤਾ ਸੀ, ਰਿਸ਼ਤੇਦਾਰੀ ਛੱਡਦਾ ਨਹੀਂ, ਜ਼ਰੂਰੀ ਆਉਣਾ ਪੈਣਾ ਆਇਆ ਵਾਂ।
ਅੱਛਾ ਅੱਛਾ।
ਇੱਥੇ ਨੇੜੇ ਹੀ ਪਿੰਡ ਆ ਰਿਸ਼ਤੇਦਾਰੀ, ਉੱਥੋਂ ਹੋ ਕੇ ਮੁੜਿਆ ਜਾਣਾ ਆਪਦੇ ਪਿੰਡ ਨੂੰ।
ਹੂੰ
ਹਾਂ, ਜਗਰਾਉਂ ਤੋਂ ਸਾਡਾ ਪਿੰਡ ਸਿੱਧਾ ਅੰਮ੍ਰਿਤਸਰ ਨੂੰ।
ਕਹਿੰਦੇ ਲੋਕਾਂ ਨੂੰ ਪਤਾ ਵੀ ਹੁੰਦਾ ਵੀ ਮਤਲਬ ਹੜਤਾਲ ਚੱਲਦੀ ਪਈ, ਲੇਕਿਨ ਫਿਰ ਮਜਬੂਰ ਹੁੰਦੇ ਆ ਕਿਉਂਕਿ ਸਫ਼ਰ ਤਾਂ ਆਖਿਰ ਤੈਅ ਕਰਨਾ ਵੀ ਜਿਨ੍ਹਾਂ ਨੂੰ ਜ਼ਰੂਰੀ ਕੰਮ ਹੈ ਉਹਨਾਂ ਨੇ ਆਪਣੀ ਮੰਜ਼ਿਲ ਤੱਕ ਤਾਂ ਪਹੁੰਚਣਾ। ਸਤਿ ਸ਼੍ਰੀ ਅਕਾਲ ਭਾਜੀ। ਸਰ, ਹੜਤਾਲ ਦਾ ਕੀ ਅਸਰ ਨਜ਼ਰ ਆ ਰਿਹਾ?
ਮਾੜਾ ਹੀ ਅਸਰ ਤਾਂ ਅਸਰ ਤਾਂ ਮਾੜਾ ਹੀ ਆ। ਸਰਕਾਰਾਂ ਦੇ ਰੌਲੇ ਆ, ਪਬਲਿਕ ਬਸ ਥੋੜੀ।
ਹੂੰ ਪਰ ਇਹਨਾਂ ਹਾਲਾਤਾਂ ਵਿੱਚ ਚਾਰ ਦਿਨ ਹੋ ਗਏ ਆ ਜੀ, ਫਿਰ ਲੋਕ ਕਿਸ ਤਰ੍ਹਾਂ ਫਿਰ ਸਫ਼ਰ ਮਤਲਬ ਕਿ ਆਪਣਾ ਤੈਅ ਕਰਦੇ ਆ? ਕਿਉਂਕਿ ਹਰ ਇੱਕ ਨੇ ਆਪਣੀ ਮੰਜ਼ਿਲ ਤੇ ਜਾਣਾ, ਬੱਚਿਆਂ ਨੇ ਕਾਲਜ ਵੀ ਜਾਣਾ ਤੇ ਜੇ ਦੂਜੇ ਜਿਹੜੇ ਸਵਾਰੀਆਂ ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰਾਂ ਕੋਲ ਜ਼ਰੂਰੀ ਕੰਮ ਜਾਣਾ ਹੁੰਦਾ, ਫਿਰ ਉਹਨਾਂ ਵਾਸਤੇ ਤਾਂ ਕਾਫੀ ਮੁਸ਼ਕਲ ਹੈ।
ਕੋਰਟ ਕਚਹਿਰੀ ਦੇ ਕੰਮ ਕਿਵੇਂ ਰੁਕਣ? ਕੋਰਟ ਕਚਹਿਰੀ ਆਏ ਉਸ ਤੋਂ ਪੈਸੇ ਲੈਣੇ, ਕੋਰਟ ਕਚਹਿਰੀ ਆ।
ਅੱਛਾ, ਓਕੇ।
ਉਹਦਾ ਕੀ ਹੋਊ?
ਤਰੀਕ ਤਾਂ ਪੈਣੀ ਪੈਣੀ ਉਸੇ।
ਤਰੀਕ ਤਾਂ ਪੈਣੀ, ਜੇ ਨਹੀਂ ਆਉਂਦੇ ਤਾਂ ਪੰਜ ਸੌ ਰੁਪਏ।
ਹਾਂ, ਵੀ ਲੋਕ ਸਮਝਦੇ ਵੀ ਜਿਨ੍ਹਾਂ ਨੇ ਤਰੀਕਾ ਤਰੀਕ ਹੈਗੀ ਆ ਕੋਰਟ ਦੇ ਵਿੱਚ, ਉਹਨਾਂ ਨੇ ਤਾਂ ਉੱਥੇ ਆਉਣਾ ਹੀ ਆ। ਜੇ ਤਰੀਕ ਨਹੀਂ ਭੁਗਤਦੇ ਤੇ ਫਿਰ ਅਗਾਂਹ ਜਿਹੜਾ ਉਹ ਕੇਸ ਉਹ ਲੰਬਾ ਚਲਾ ਜਾਂਦਾ, ਜਿਸ ਕਰਕੇ ਲੋਕਾਂ ਨੂੰ ਮਜਬੂਰਨ ਜਿਹੜਾ ਉਹ ਸਫ਼ਰ ਤੈਅ ਕਰਨਾ ਪੈਂਦਾ ਵੀ। ਲੇਕਿਨ ਇਹ ਉਮੀਦਾਂ ਇਹੋ ਲਗਾਈ ਬੈਠੇ ਆ ਵੀ ਲੋਕ ਜਿਹੜੇ ਆ ਮੁਲਾਜ਼ਮਾਂ ਮੁਲਾਜ਼ਮਾਂ ਦੇ ਉੱਤੇ ਵੀ ਇਹ ਮੁਲਾਜ਼ਮ ਜਿਹੜੇ ਆ ਸਰਕਾਰ ਦਾ ਮਿਲ ਕੇ ਆਪਣੀ ਜਿਹੜੀਆਂ ਮੰਗਾਂ ਹੈਗੀਆਂ ਉਹਨਾਂ ਦਾ ਹੱਲ ਕੱਢਣ, ਤਾਂ ਜੋ ਲੋਕ ਜਿਹੜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦੇ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਉਹ ਨਾ ਕਰਨਾ ਪਵੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।